ਇੱਕ ਪਾਸੇ ਜਿੱਥੇ ਲਗਾਤਾਰ ਸਿਮਰਜੀਤ ਬੈਂਸ ਰਾਜਾ ਵਡਿੰਗ ਦੇ ਲਈ ਚੋਣ ਪ੍ਰਚਾਰ ਕਰ ਰਹੇ ਨਹੀਂ ਉਥੇ ਹੀ ਅਜਲੂ ਦਿਹਾਣਾ ਦੇ ਅਰੋੜਾ ਪੈਲੈਸ ਦੇ ਕੋਲ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਸਿਮਰਜੀਤ ਬੈਂਸ ਤੇ ਜ਼ਬਰਜਨਾਹ ਦੇ ਇਲਜ਼ਾਮ ਲਗਾਉਣ ਵਾਲੀ ਪੀੜਤ ਮਹਿਲਾਵਾਂ ਵੱਲੋਂ ਉਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਜਿਸ ਤੋਂ ਬਾਅਦ ਪੁਲਿਸ ਉਸ ਨੂੰ ਫੜ ਕੇ ਲੁਧਿਆਣਾ ਦੇ ਪੁਲਿਸ ਸਟੇਸ਼ਨ ਸ਼ਮਲਾਪੁਰੀ ਲਿਆ ਗਈ ਅਤੇ ਪੀੜਤ ਮਹਿਲਾ ਨੇ ਕਿਹਾ ਕਿ ਉਹ 7 ਮਈ ਤੋਂ ਨਦੀ ਨਾਲ ਪ੍ਰਦਰਸ਼ਨ ਕਰ ਰਹੀ ਸੀ ਕਿ ਸਿਮਰਜੀਤ ਬੈਂਸ ਦੀਆਂ ਕੁਝ ਸਮਰਥਕ ਮਹਿਲਾਵਾਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਉਸ ਦੇ ਨਾਲ ਹੀ ਉਹਨੇ ਦੱਸਿਆ ਕਿ ਉਹਨਾਂ ਨਾਲ ਖਿੱਚਤੂ ਵੀ ਕੀਤੀ ਗਈ। ਉਹਨਾਂ ਨੇ ਅੱਗੇ ਕਿਹਾ ਕਿ ਸਿਮਰਜੀਤ ਬੈਂਸ ਨੂੰ ਵੀ ਗੁੰਡਾਗਰਦੀ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਉਲਟਾ ਪਨ ਪੁਲਿਸ ਹੀ ਉਸਨੂੰ ਹੀ ਪੁਲਿਸ ਸਟੇਸ਼ਨ ਲੈ ਕੇ ਆ ਗਈ। ਉਹਨਾਂ ਨੇ ਅੱਗੇ ਕਿਹਾ ਕਿ ਉਸਤੇ 752 ਦਾ ਮਾਮਲਾ ਦਰਜ ਕਰਵਾਇਆ ਜਾਵੇਗਾ। ਜਿਸ ਤੋਂ ਬਾਅਦ ਉਸਨੇ ਆਪਣੇ ਵਕੀਲ ਨੂੰ ਫੋਨ ਕੀਤਾ। ਜਿਸ ਤੋਂ ਬਾਅਦ ਹਰੀਸ਼ ਰਾਏ ਟਾਂਡਾ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਕਿਹਾ ਕਿ ਪੁਲਿਸ ੱੱਕਾ ਕਰ ਰਹੀ ਹੈ ਅਤੇ ਸਿਮਰਜੀਤ ਬੈਂਸ ਨੂੰ ਹੱਲੇ ਵੀ ਸੱਤਾ ਦਾ ਨਸ਼ਾ ਹੈ। ਕਿਉਂਕਿ ਉਸਨੂੰ ਲੱਗ ਰਿਹਾ ਹੈ ਕਿ ਰਾਜਾ ਵੜਿੰਗ ਦੇ ਨਾਲ ਜਾਂ ਕਾਂਗਰਸ ਦੇ ਨਾਲ ਮਿਲ ਕੇ ਉਹ ਕਾਨੂੰਨ ਦੀਆਂ ਨਜ਼ਰਾਂ ਤੋਂ ਬਚਾਏਗਾ ਉੱਥੇ ਦੂਜੇ ਪਾਸੇ ਪੀੜਿਤ ਮਹਿਲਾ ਦੇ ਗਨਮੈਨ ਨੇ ਵੀ ਦੱਸਿਆ ਕਿ ਜੋ ਵੀ ਪੀੜਿਤ ਨੇ ਦੱਸਿਆ ਹੈ ਉਹ ਬਿਲਕੁਲ ਸਹੀ ਹੈ ਉਹ ਸ਼ਾਂਤਮਈ ਟੰਗ ਦੇ ਨਾਲ ਪ੍ਰਦਰਸ਼ਨ ਕਰ ਰਹੀ ਸੀ ਉਹਨਾਂ ਨੇ ਕਿਹਾ ਕਿ ਦੂਜੀ ਪਾਰਟੀ ਨੂੰ ਵੀ ਪੁਲਿਸ ਫਰਮ ਬੁਲਾਇਆ ਗਿਆ ਹੈ ਅਤੇ ਕਾਰਵਾਈ ਦੀ ਗੱਲ ਆਖੀ ਗਈ ਹੈ ਬੈਠ ਤੇ ਸੀ ਮੈਂ ਦੇਖਿਆ ਤਾਂ ਗੁਰਦੀਪ ਕੌਰ ਦੇ ਫੋਨ ਮਿਸਟ ਮੈਂ ਫਿਰ ਫੋਨ ਕੀਤਾ ਇਹਦਾ ਫੋਨ ਬੰਦ ਅਲਟੀਮੇਟਲੀ ਇਹ ਗਨਮੈਨ ਦਾ ਫੋਨ ਆਇਆ ਕਿ ਜੇ ਇਹਨੂੰ ਡਿਟੇਨ ਕੀਤਾ ਹੋਇਆ ਫੋਨ ਖੋਇਆ ਹੋਇਆ ਹੈ ਇਹ ਰੋੜਾ ਪੈਲੈਸ ਦੇ ਕੋਲ ਚੌਕ 'ਚ ਬੈਠ ਕੇ ਸਾਈਡ ਤੇ ਪ੍ਰੋਟੈਸਟ ਕਰ ਰਹੀ ਹੈ ਬੈਨਰ ਲੈ ਕੇ ਕਿ ਇਸ ਰੇਪਿਸਟ ਨੂੰ ਰਾਜਾ ਵੜਿੰਗਣੇ ਨਾਲ ਕਿਉਂ ਲਿਆ ਹੈ ਇਹ ਰਾਜਾ ਵੜਿੰਗ ਨੂੰ ਸਵਾਲ ਕਰ ਸਕਦੇ ਆ ਇਹਨਾਂ ਦੇ ਲੀਡਰ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਗਾਲ੍ਹਾਂ ਸਾਰਿਆਂ ਨੂੰ ਗਾਲ੍ਹਾਂ ਕੱਢ-ਕੱਢ ਕਹਿੰਦੇ ਆ ਜਿਹੜੇ ਪਹਿਲਵਾਨਾਂ ਦਾ ਚੱਕਰ ਹੈ ਉਹਦੇ ਤੇ ਵੀ ਬੋਲਦੇ ਆ ਤੱਕ ਕਿਉਂ ਨਹੀਂ ਅਦਾ ਰਾਈਟੇ ਬੋਲੇ ਜਦ ਇਹਨੂੰ ਜਸਟਿਸ ਨਹੀਂ ਮਿਲ ਰਿਹਾ ਜਸਟਿਸ ਡਿਲੇ ਕੀਤਾ ਜਾ ਰਿਹਾ ਹੈ ਹਾਈ ਕੋਰਟ ਵੱਲੋਂ ਸਟੇ ਕੇਸ ਨੂੰ ਕਰਕੇ ਹਰ ਕਿਸਮ ਦੀ ਦੁਰਵਰਤੋਂ ਕਰਕੇ ਇਹਨਾਂ ਦੇ ਘਰਾਂ ਦੇ ਵਿੱਚ ਬੰਦੇ ਭੇਜ-ਭੇਜ ਪੈਸੇ ਆਫਰ ਕਰ ਕਰ ਹੁਣ ਵੀ ਲਗਾਤਾਰ ਪ੍ਰਯਾਸ ਕਰ ਰਹੇ ਹੈ ਤੇ ਕਿਉਂ ਨਹੀਂ ਪ੍ਰੋਟੈਸਟ ਕਰੂਗੀ ਉਹ ਚਾਰ ਪੰਜ ਔਰਤਾਂ ਨੇ ਆ ਕੇ ਇਹਦੇ ਤੇ ਹਮਲਾ ਕੀਤਾ ਇਹਦੇ ਤੇ ਫਿਜ਼ੀਕਲ ਅਸੌਲਟ ਕੀਤਾ ਇਹਨੂੰ ਚਪੇੜਾਂ ਠੁੱਡੇ ਮਾਰੇ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢੀਆਂ ਮੈਂ ਹੈਰਾਨ ਹਾਂ ਔਰਤਾਂ ਕਹੇ ਜੀਆਂ ਬੈਂਸ ਦੇ ਨਾਲ ਜਿਹੜੀਆਂ ਆਪਣੇ ਮੂੰਹ 'ਚੋਂ ਸ਼ਬਦ ਗੰਦ ਬੱਕਦੀਆਂ ਔਰਤਾਂ ਉਹਦੇ ਬਾਅਦ ਦੋ ਗਨਮੈਨ ਐ ਇਹਨਾਂ ਨਾਲ ਫਿਜ਼ਿਕਲੀ ਮਿਸਬੀਹਵ ਕੀਤਾ ਦੋਨੇ ਗਨਮੈਨ ਦੋਨਾਂ ਨਾਲ ਮਿਸਬੀਹਵ ਕਰਕੇ ਇਹਨਾਂ ਦੀ ਬਰਦੀ ਪਾੜਨ ਤੱਕ ਗਏ ਇਹਨਾਂ ਨੇ ਪੁਲਿਸ ਨੇ ਉਲਟਾ ਇਹਨੂੰ ਲਿਆ ਕੇ ਅੰਦਰ ਬਿਠਾਇਆ ਹੋਇਆ ਸੀ ਤੇਰੇ ਤੇ 5751 ਨੇ ਮੈਂ ਅੱਥੇ ਬਾਹਰ ਕੱਢਿਆ ਤੇ ਹੁਣ ਮੈਂ ACP 2 ਨੂੰ ਕਿ ਆ ਜਾਓ ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਐਂਡ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਦੇਣ ਲੱਗਾ ਕਿ ਗੁੰਡੇ ਬੈਸਦੇ ਤੇ ਬੈਸ ਦੀਆਂ ਨਾਲੇ ਔਰਤਾਂ ਨਾਲ ਤੇ ਕੇਸਿਸਟ ਹੋਣਾ ਚਾਹੀਦਾ ਮੇਰੇ ਤੇ ਕੱਤੋਂ ਕੱਤ ਤੱਕ ਮੈਨੂੰ ਘੰਟਾ ਹੋ ਗਿਆ ਇੱਕ ਘੰਟਾ ਹੋ ਗਿਆ ਐਨ ਅੰਦਰ ਬਿਠਾਇਆ ਹੋਇਆ ਸੀਗਾ ਮੁੰਚੀ ਦੇ ਕਮਰੇ 'ਚ ਉੱਥੇ ਬਿਠਾ ਕੇ ਜਦ ਮੈਂ ਆਇਆ ਮੈਂ ਬਾਹਰ ਕੱਢਿਆ ਫੋਨ ਵੀ ਖੋਲਿਆ ਸੀ ਮੇਰਾ ਫੋਨ ਵੀ ਖੋਲਿਆ ਸੀ ਦਾ ਫੋਰਥ ਸਵਿਚਟ ਆਫ ਕਰਿਆ ਸੀ ਤੁਸੀਂ ਦੇਖੋ ਤੁਸੀਂ ਇਹ ਆਓ ਦੇਖੋ ਔਰ ਰੇਪਿਸਟ ਤਿੰਨ ਰੇਪਿਸਟ ਸ਼ਰਮ ਨਹੀਂ ਆਂਦੀ ਇਹਨਾਂ ਨੂੰ ਉੱਤੇ ਬੈਠਾ ਰਾਹੁਲ ਗਾਂਧੀ ਉਹਨੂੰ ਸ਼ਰਮ ਨਹੀਂ ਆਂਦੀ ਤੂੰ ਇਹਨੂੰ ਜੁਆਇਨ ਕਰਾਇਆ ਇਹਨ ਕੋਣ ਦੱਸੇ ਇਹਨਾਂ ਨੂੰ ਰਾਹੁਲ ਗਾਂਧੀ ਨੂੰ ਨਿਆਂ ਔਰਤ ਨੇ ਆਏ ਫਲਾਨਾ ਨੇ ਆਏ ਆ ਰਾਜਾ ਵੜਿੰਗ ਬੋਲਦਾ ਫਿਰਦਾ ਮੈਂ ਨਿਆਂੇ ਤੇ ਆਉਂਗਾ ਔਰ ਰਾਜਾ ਵੜਿੰਗ ਤੂੰ ਆਹ ਲਾਣਤ ਤੇਰੇ ਤੇ ਆ ਰੈਪਿਸਟ ਨੂੰ ਨਾਲ ਲੈ ਕੇ ਵੋਟਾਂ ਪਿੱਛੇ ਡਿੱਗ ਗਿਆ ਤੂੰ ਕਮਾਲ ਆ ਲਾਣਤ ਤੁਹਾਡੇ ਤੇ 100 ਲਾਣਤ ਤੁਹਾਡੇ ਅੱਜ ਸਰ ਰੋੜਾ ਪੈਲੇਸ ਦੀ ਗੋਲ ਵਿੱਚ ਸਾਈਡ ਦੇ ਉੱਤੇ ਰੋਡ ਦੇ ਉੱਤੇ ਖੜਕੇ ਪ੍ਰੋਟੈਸਟ ਕਰਦੀ ਪਈ ਸੀ ਰਾਜਾ ਵੜਿੰਗ ਦਾ ਤੇ ਸੀ ਮਜੀਦ ਬੈਂਸ ਜਨਾਬ ਰੋਡ ਤੋਂ ਨਿਕਲਣਾ ਸੀ ਸਿਮਰਜੀਤ ਬਿਆਸ ਤੇ ਰੋਡ ਰਾਜਾ ਵੜਿੰਗ ਨੂੰ ਮੈਂ ਇਹੀ ਪੁੱਛਣਾ ਚਾਹੁੰਦੀ ਸੀ ਕਿ ਨਾਰੀ ਸ਼ਕਤੀ ਦੇ ਗਲਾਕਟ ਦੇ ਪਏ ਨੇ ਮੇਰੇ ਝਖਮਾਂ ਤੇ ਨੂਨ ਛਿੜਕਿਆ ਇਹਨਾਂ ਨੇ ਸਿਮਰਜੀਤ ਬਿਆਸ ਨੂੰ ਜੁਆਇਨ ਕਰਾ ਕੇ ਸਾਰਾ ਕੁਝ ਪਤਾ ਇਹਨਾਂ ਨੂੰ ਕਿ ਇਹ ਬੰਦਾ ਕਿ ਉਸ ਦਾ ਛੋਟੀ ਥੋੜੀ ਜਿਹੀ ਵੋਟਾਂ ਦੀ ਘਟੀਆਂ ਪੋਲਿਟਿਕਸ ਦੇ ਲਈ ਇਹਨਾਂ ਨੇ ਰਾਜਾ ਵੜਿੰਗ ਨੇ ਸਿਮਰਜੀਤ ਬਿਆਸ ਨੂੰ ਆਪਣੀ ਪਾਰਟੀ ਚ ਜੁਆਇਨ ਕਰਾਇਆ ਤੇ ਜਦੋਂ ਮੈਂ ਇੱਥੇ ਪ੍ਰੋਟੈਸਟ ਕਰਦੀ ਪਈ ਸੀ ਤਾਂ ਇਹ ਸਿਮਰਜੀਤ ਬਿਆਸ ਨੇ 6 5 6 ਲੜੀਸ ਭੇਜੀਆਂ ਜਿਨ੍ਹਾਂ ਵਿੱਚੋਂ ਮੈਂ ਸੀ ਹਰਪ੍ਰੀਤ ਕੌਰ ਉਹ ਇਹ ਸਾਰੀਆਂ ਲੇਡੀਆਂ ਨੇ ਆ ਕੇ ਮੈਨੂੰ ਗਾਲਾਂ ਕੱਢੀਆਂ ਕਹਿੰਦੀਆਂ ਤੂੰ ਪ੍ਰੋਟੈਸਟ ਕਿਉਂ ਕਰਦੀ ਪਈ ਆ ਉਹਦੇ ਖਿਲਾਫ ਤੂੰ ਬੋਲਣਾ ਨਹੀਂ ਕੁਝ ਨਹੀਂ ਬੋਲਣਾ ਤੂੰ ਇੱਥੇ ਕਿਉਂ ਆਈ ਆ ਤੂੰ ਹਰ ਜਗ੍ਹਾ ਕਿਉਂ ਜਾਣੀ ਆ ਜਦਕਿ ਮੇਰਾ ਉਹਨਾਂ ਨਾਲ ਕੋਈ ਵਾਹ-ਵਸਤਾ ਹੀ ਨਹੀਂ ਹੈਗਾ ਸੀ ਮਰਜੀਦ ਬਿਆਸ ਦੀ ਗੁੰਡਾਗਰਦੀ ਅਜੇ ਵੀ ਹੈਗੀ ਆ ਅਜੇ ਵੀ ਗੁੰਡਾ ਕਰਦੀ ਹਦੀ ਚੱਲਦੀ ਆ ਪੁਲਿਸ ਨੇ ਉਹ ਗੁੰਡੀਆਂ ਜਨਾਨੀਆਂ ਨੂੰ ਫੜਨ ਦੀ ਬਜਾਏ ਮੈਨੂੰ ਲੈ ਕੇ ਪੁਲਿਸ ਥਾਣੇ ਆ ਗਈ ਆ ਕਹਿੰਦੇ ਤੂੰ ਪਰ ਟੈਸਟ ਨਹੀਂ ਕਰ ਸਕਦੀ ਤੂੰ ਪਰ ਟੈਸਟ ਕਰ ਹੀ ਨਹੀਂ ਸਕਦੀ ਕਿ ਇਲੈਕਸ਼ਨ ਕੋਡ ਚੱਲਦਾ ਪਿਆ ਪਰ ਟੈਸਟ ਜਦ ਕਿ ਮੋਰਲ ਰਾਈਟ ਆ ਹਰ ਇੱਕ ਇਨਸਾਨ ਦਾ ਕੋਈ ਵੀ ਬੰਦਾ ਪ੍ਰੋਟੈਕਟ ਕਰ ਸਕਦਾ ਹੈ ਤੇ ਮੈਨੂੰ ਥਾਣੇ ਲੈ ਕੇ ਕਹਿੰਦੇ ਕਿ ਤੇਰੇ ਤੇ ਅਸੀਂ ਕਲੰਦਰਾ ਦਿੰਨੇ ਆ ਤੈਨੂੰ ਅਸੀਂ ਅਰੈਸਟ ਕਰਾਂਗੇ ਤੇ ਤੇਰੇ ਤੇ ਅਸੀਂ 751 ਦਿੰਨੇ ਆ ਮੈਂ ਕਿਹਾ ਫਿਰ ਉਹ ਲੇਡੀਜ਼ ਵੀ ਲਿਆਓ ਨਾ ਜਿਹੜੀਆਂ ਲੇਡੀਜ਼ ਨੇ ਮੈਨੂੰ ਮਾਰਕੁਟਾਈ ਕੀਤੀ ਆ ਉਹਨਾਂ ਦੇ ਇਲੈਕਸ਼ਨ ਕੋਡ ਕੋਈ ਨਹੀਂ ਲੱਗਦਾ ਹੈਗਾ ਤੇ ਉਹ ਇਹਨਾਂ ਨੇ ਫਿਰ ਕਹਿੰਦੇ ਅਸੀਂ 755 ਕਰਦੇ ਤੈਨੂੰ ਵੀ ਅੰਦਰ ਕਰਾਂਗੇ ਉਹਨੂੰ ਵੀ ਅੰਦਰ ਕਰਾਂਗੇ ਮੈਂ ਕਿਹਾ 755 ਕਰੋ ਫਿਰ ਪਰ ਲੇਡੀਜ਼ ਲਿਆਓ ਵਾਲੀਆਂ ਉਹ ਲੇਡੀਜ਼ ਸ਼ਰੀਆਂ ਬੈਂਸ ਦੇ ਨਾਲ ਘੁੰਮਦੀਆਂ ਪਈਆਂ ਹਜੇ ਵੀ ਉਹ ਰੋਡ ਸ਼ੋਅ ਦੇ ਵਿੱਚ ਦੂਜੀ ਗੱਲ ਥੋੜੇ ਐਸ ਨਾਲ ਵੀ ਹੱਥੋਪਾਈ ਕੀਤੀ ਗੱਨ ਨੇ ਮੈਨਾਂ ਨੇ ਬੜੀ ਮੁਸ਼ਕਲ ਨਾਲ ਮੈਨੂੰ ਉੱਥੇ ਬਚਾਇਆ ਤੁਸੀਂ ਦੱਸੋ ਪੁਲਿਸ ਨੇ ਮੈਨੂੰ ਕੀ ਕਿਹਾ ਸਿਕਿਉਰਟੀ ਹੈ ਮੇਰੀ ਕਿ ਮੇਰੇ ਨਾਲ ਹੱਥੋਪਾਈ ਹੋ ਗਈਆਂ ਮੇਰੇ ਨਾਲ ਮਾਰਕੁਟਾਈ ਕਰ ਗਈਆਂ ਤੇ ਉਸ ਆਹ ਆਹ ਗੱਨ ਮੈਨਾਂ ਨੇ ਮੇਰੀ ਆ ਸਿਕਿਉਰਟੀ ਆ ਲਾਅ ਐਂਡ ਆਰਡਰ ਹੈਗਾ ਆ ਇਹ ਕੋਰਡਵ ਕੰਡਕਟ ਹੈਗਾ ਕਿ ਸਿਮਰਜੀ ਦੇ ਬੈਂਸ ਬੈਂਸ ਤੇ ਬੰਦੇ ਗੁੰਡਾਗਰਦੀ ਕਰਨ ਤੇ ਪੁਲਿਸ ਮੈਨੂੰ ਡਿਟੇਨ ਕਰੇ ਉਲਟਾ ਉਹ ਮੈਟਰ ਜਿਹੜਾ ਤੁਹਾਨੂੰ ਮੈਡਮ ਦਾ ਤੋਹਫੀ ਹੋਇਆ ਸੇਮ ਜੋ ਮੈਡਮ ਨੇ ਦੱਸਿਆ ਤੁਹਾਨੂੰ ਸੇਮ ਉਹੀ ਹੋਇਆ ਤੇ ਮੈਡਮ ਦੇ ਨਾਲ ਤੋਹਫੀ ਵੀ ਹੋਈ ਸੀ ਹਾਂ ਇਹਨਾਂ ਨੇ ਕੀਤੀ ਸੀ ਲੇਡੀ ਜੋ ਲੇਡੀ ਜੋ ਕਿਹੜੀਆਂ ਲੇਡੀਆਂ ਸੀ ਪੰਜ ਛੇ ਰੇਡੀਆਂ ਸੀ ਜਿਹੜਾ ਨਾਮ ਜਾਣਦੇ ਉਹਨਾਂ ਚਾਹਤ ਤੁਸੀਂ ਉਹਦਾ ਸਕورٹی ਦੀ ਅਸੀਂ ਤਾਂ ਮੈਡਮ ਨਾਲ ਮੈਡਮ ਨੇ ਨਾ ਸਕਿਉਰਟੀ ਪਰ ਤੁਸੀਂ ਬਚਾਇਆ ਨਹੀਂ ਮੈਡਮ ਨੂੰ ਬਚਾਇਆ ਹੋਰ ਤਵੇ ਬਚਾਇਆ ਕਰਕੇ ਬਚਿਆ ਨਹੀਂ ਹੁਣ ਜੂ ਤਲਾ ਦੇਤੀ ਸੀ ਨਾਲੇ ਤੁਸੀਂ ਹਾਂਜੀ ਥਾਰੇ ਨੂੰ ਤਲਾ ਦੇਤੀ ਸੀ ਨਾਲੇ ਹਾਂਜੀ ਅਸੀਂ ਕੱਲਾ ਫੋਨ ਕਰਦਾ ਤਾਹ ਪੀਸੀ ਆਦਾ ਕੀ ਨਾਮ ਕੀ ਏ ਤੁਹਾਡਾ ਕਨਸਟੇਬਲ ਬਲਜਿੰਦਰ ਸਿੰਘ ਮੈਡਮ ਨੇ ਸਕਿਉਰਟੀ ਸੀ ਮੈਡਮ ਸਕਿਉਰਟੀਆਂ ਨੇ ਹਾਂ ਤੇ ਮੈਡਮ ਨੂੰ ਬਾਅਦ ਚ ਅਰੈਸਟ ਕੀਤਾ ਥਾਲੇ ਵਾਲਿਆਂ ਨੇ ਹਾਂ ਇਹ ਬਾਅਦ ਚ ਲਾਇਆ ਸੀ ਅਸੀਂ ਮੈਡਮ ਨੂੰ ਗ੍ਰੈਬ ਕਿੰਨੇ ਘੰਟੇ ਦਾ ਟਾਈਮ ਥਾਰੇ